ਉਹ ਥੋੜੇ ਖਾਂਜਾ ਲਕਾਸ ਨੂੰ ਯਾਰ ਕੋਈ ਨਹੀਂ ਲੰਦਾ ਜਿਹੜਾ ਖੁਰਕਾ ਦੋ ਆਲਾ ਇੱਕ ਵੱਡਾ ਉਹਦੋਂ ਚੋਈ ਚਪਾਣੀ ਮੰਗਦੇ ਦਿੰਦਾ ਕੋਈ ਨਹੀਂ ਦਿੰਦਾ ਹੈਗਾ ਤੁਹਾਨੂੰ ਉਹ ਪਟੋਚਣ ਪਾ ਕੇ ਇਹਨਾਂ ਨੇ ਕਾਲੂ ਥੋੜੇ ਘਰਾਂ ਚ ਪੜ ਕੇ ਤੁਹਾਨੂੰ ਕੁੱਟਣ ਲਾ ਕੇ ਫੇਰ ਚੱਗੇ ਰਹਿ ਗੋਈ ਉਹ ਭਈਆ ਦਾ ਹੁਣ ਇਹਨਾਂ ਦਾ ਹੀ ਭਾਈ ਦੀ ਤਾਂ ਇਹਨੂੰ ਤਨੂਰ ਪਰ ਨਹਾ ਕੇ ਦੰਦ ਮਾਰਿਆ ਉਹਦੇ ਦੇਲੀ ਚ ਨਹੀਂ ਕੀ ਕਰਦੇ ਆ ਅੱਜ ਚਾਰ ਬੰਦੇ ਇਕੱਠੇ ਉਹਨਾਂ ਤੁਹਾਨੂੰ ਦੇਖਦੇ ਨਹੀਂ ਲੱਗੇ ਇਹਨਾਂ ਜਿਮੀਦਾਰਤਾ ਭਈਆ ਰੱਖਿਆ ਵਾ ਵੀ ਆਪ ਜ਼ਿੰਮੇਵਾਰੀ ਆ ਉਹ ਕਿਹਦਾ ਬੰਦਾ ਰੱਖਿਆ ਵਾ ਲਾ ਤੁਸੀਂ ਕਿਹਾ ਵੀ ਕੀ ਜਿਹੜਾ ਹੈਗਾ ਪਿੰਕੇ ਦੇ ਵਿੱਚ ਜੋ ਅਨਾਉਂਸਮੈਂਟ ਕਰੂਗਾ ਪਿੰਡਾ ਵਿੱਚ ਹਾਂਜੀ ਤੇ ਪਰ ਪ੍ਰਵਾਸੀ ਮਜੂਦ ਐਥੇ ਕੱਢਣੇ ਨਹੀਂ ਪਿੰਡਾ ਤੋਂ ਕੀ ਕਾਰਨ ਹੈ ਕਾਰਨ ਇਹ ਹੈ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆਹ ਸਮੱਸਿਆ ਆਉਂਗੀ ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਦੋਈ ਜਾਊ ਸਰਪੰਚ ਕੋਲ ਆਉਂਦੀ ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਐ ਇਹਨੂੰ ਇਹੀ ਸ਼ਰਤ ਰੱਖੀ ਸੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ ਵੀ ਬਹੁਤ ਕ੍ਰਾਈਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ ਵੋਟਾਂ ਪੰਚਾਇਤ ਸਾਰੇ 7 ਪੰਜ ਇੱਕ ਸਰਪੰਚ ਸਾਰੇ ਇੱਕ ਪਾਸੇ ਨੇ ਵਿੱਚ ਇਹ ਰਤੋਵੀਆਂ ਦੇ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦਿੱਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰੀਆਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਲੋਕ ਹੈ ਤੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਆਬਾਦੀ ਸਾਢੇ 30000 ਹੈ ਤੇ ਆਲੇ-ਦਾਲ ਦੇ ਪਿੰਡਾਂ ਚ ਰਹਿੰਦੇ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜੂਰੇ ਸਾਡੇ ਪਿੰਡ ਚ ਜ਼ਿਆਦਾ ਹੀ ਰਹਿੰਦੇ ਨੇ ਆਲੇ-ਦਾਲੇ ਤਾਂ ਕੋਈ ਨਹੀਂ ਰਹਿੰਦਾ ਐਂ ਤਾਂ 10 ਪਿੰਡਾਂ ਨੇ ਜੀ ਲਾਉਂਸਮੈਂਟ ਕਰਤੇ ਵੀ ਸਾਡੇ ਪਾਈ ਕੋਈ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਆਈਡੈਂਟੀਫਿਕੇਸ਼ਨ ਹੈ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿ ਲੈਣੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦਿਆਂ ਨੇ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ ਚ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਕਰ ਰਹੇ ਪਰਵਾਸੀ ਨੇ ਸਾਡੇ ਹੋਊਗਾ ਜੀ 4-5000 ਪਰਵਾਸੀ ਹਾਂ ਹਾਂ ਇਹ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨਹੀਂ ਫੜਿਆ ਕੀ ਕਰ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਆਏ ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਪਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਵੀ ਭਾਈ ਪਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੀ ਕਮਰੇ ਨਾ ਦੋ ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾਤਾ ਹਾਂ ਜੀ ਫੜਾ 6 ਵਜੇ ਮੈਨੂੰ ਚੱਕ ਕੇ ਲੈ ਗਏ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚ ਨਹੀਂ ਕੋਈ ਪੁੱਛਦਾ ਜੀ ਹਾਂ ਕੋਈ ਨਹੀਂ ਪੁੱਛਦਾ ਚੱਕ ਕੇ ਗੁਰੂ ਥਾਂ ਤੇ ਫਿਰ ਦਾਂਦੇ ਨੇ 7:55 ਕਰਾ ਜੀਣ ਪੇਚ ਤੇ ਕਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 7:55 ਕਰ ਇੱਕ ਪੰਚਾਇਤ ਮੈਂਬਰ ਜੰਟ ਸਿੰਘ ਜੀ ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਜਨਦੀ ਨਹੀਂ ਹਾਂ ਉਹ ਵੀ ਪਿੰਡ ਦੇ ਇੰਨੇ ਵੀ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰਪੰਚ ਦਾ ਸਟੈਂਡ ਪਰ ਵਾਸੀਆਂ ਨੂੰ ਕੱਢਣ ਚਾਹੀ ਵੀ ਇੱਥੋਂ ਚਲੇ ਜਾਣ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਐ ਜੀ ਸੰਪਰਕਿਤ ਕਰਕੇ ਉਹਨਾਂ ਤੇ ਵੀ ਦਬਾਅ ਪਾਇਆ ਗਿਆ ਵੇ ਜੀ ਡਰਾਈਵ ਨੇ ਸਰਪੰਚ ਨੇ ਸਾਡੇ ਪਿੰਡ ਦੇ ਬਹੁਤ ਜ਼ਿਆਦੇ ਡਰਾਈਵ ਨੇ ਅਸੀਂ ਤਾਂ ਇਹੀ ਮੰਗ ਕਰਦੇ ਆਂ ਕਿ ਪ੍ਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਇਹ ਕੱਲ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵੀ ਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ ਸਾਰੇ ਪਿੰਡ ਦੇ ਵੀ ਨਹੀਂ ਜਿੰਨੇ ਵੀ ਰਹਿੰਦੇ ਨੇ ਚਲੇ ਗਏ ਹਾਂ ਜੀ ਕੁੱਝ ਚਲੇ ਗਏ ਜੀ ਕੁੱਝ ਰਹਿੰਦੇ ਨੇ ੱੱੱਕੇ ਨਾ ਰੱਖਦੇ ਨੇ ਵੀ ਤੁਸੀਂ ਜਾਇਓ ਨਾ ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੱਢਣ ਆਉ। ਐ ਉਹਨਾਂ ਨੂੰ ਫੇਦੀਆਂ ਦਿੰਦੇ ਨੇ ਜੀ। ਸਾਡੇ ਬੰਦੇ ਨੇ ਇੱਕ ਨੂੰ ਅਸਲਾ ਵੀ ਕਿਹਾ ਕਹਿੰਦਾ ਮੇਰੇ ਕੋਲ ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ ਕਹਿੰਦਾ ਆਪ ਵੀ ਕੋਈ ਪਿੰਡ ਦਾ ਕਹਿੰਦਾ ਅਸੀਂ ਗੋਲੀ ਮਾਰ ਦਾਂਗੇ ਇੱਥੇ ਤੱਕ ਵੀ ਕਿਹਾ ਗਿਆ ਜੀ ਸਾਈਡ ਬਿਜ਼ਨਸ ਬਣਾ ਲਿਆ ਜੀ ਇੱਕ ਘਰ ਚ ਲਾ ਲੋ ਵੀ 50 ਬੰਦੇ ਰਹਿੰਦੇ ਨੇ ਜੀ ਮੀਟਰ ਲੱਗੇ ਹੋਏ ਇੱਕ ਸਰਕਾਰ ਨੂੰ ਵੀ ਘਟਾ ਜੀ ਉਹ ਤੇ ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਜਿਹੜੇ ਅੱਗੇ 10 ਦੇ ਨੇ ਕਿਉਂ ਤਾਂ ਮੀਟਰ ਇੱਕ ਇੱਕ ਕਮਰੇ ਚ 10 ਰਹਿੰਦੇ ਨੇ ਕੋਈ ਬੰਗਲਾ ਦੇਸੀ ਆ ਕੋਈ ਵੈਤੋਂਗੀਆਂ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਸਤ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਫਿਰ ਸੰਧਾ ਜੀ ਤੁਸੀਂ ਕੀ ਬੈਟਰ ਆਗੂ ਪਿੰਡ ਦਾ ਜਿਹੜਾ ਹੈਗਾ ਪ੍ਰਵਾਸੀ ਲੋਕਾਂ ਨੂੰ ਕੱਢਣ ਦੀ ਗੱਲ ਕੀਤੀ ਆ ਰਿਹਾ ਅਨਾਉਂਸਮੈਂਟ ਹੋਈ ਦੀ ਹੈ ਪਿੰਡ ਦੇ ਕੋਲ ਸਾਡੇ ਪਿੰਡ ਪ੍ਰਵਾਸੀ ਬਹੁਤ ਬੱਠੇ ਨਹੀਂ ਨੁਕਸਾਨ ਬਹੁਤ ਕਰ ਰਹੇ ਨੇ ਇਹ ਪਰ ਜਿਵੇਂ ਘੜੀ ਸਕੂਲ ਆ ਉਧਰ ਨੂੰ ਕੁੜੀਆਂ ਜਾਂਦੀਆਂ ਨੇ ਉਨਾ ਦਾ ਵੀ ਬੜਾ ਔਖਾ ਹੈ ਬੱਚਾ ਨੂੰ ਲਜਾਣਾ ਕਰਨਾ ਵਿਲੇ ਨੇ ਇਹ ਫੈਕਟਰੀ ਕੋ ਆ ਕੇ ਛਾਵ ਨੂੰ ਇੱਕ ਜਾ ਕੇ ਬਹਿ ਗਈ ਜੰਨਾ ਜਾਨ ਨੂੰ ਸ਼ਿਫਟਿੰਗ ਦੀ ਹੈ ਉਧਰ ਲੋਕ ਬਹੁਤ ਅੰਗ ਹੋਏ ਨੇ ਗਾਂ ਦੇ ਸਾਰੇ ਪਿੰਡ ਦੇ 4 ਸਵੇਰੇ ਦੇ ਦੇਖ ਲਓ بڑے بڑے ਕੂੜੇ ਦੇ ਢੇਰ ਲੱਗੇ ਨੇ ਲਫਾਫੇ ਭਰਦੇ ਨੇ ਕੂੜੇ ਦੇ ਢੇਰਾਂ ਦਾ ਇੱਥੇ ਤਾਂ ਸੜਕ ਤੇ ਹੀ ਲੱਗਾ ਹੋਇਆ ਬਹੁਤ ਬੜਾ ਢੇਰ ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਹੈ ਇਹਨਾਂ ਨੂੰ ਤੇ ਵਿੱਚ ਬਾਹਰੋਂ ਬੰਦੇ ਆਏ ਨੇ ਜਿਹੜੇ ਇਹਨਾਂ ਨੂੰ ਰੱਖੀ ਵਾਟੇ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ 20-20 ਕਮਰੇ ਵਿਗਾ ਪੂਗਾ ਜਮੀਨ ਲੈ ਲੈਂਦੇ ਨੇ ਵਿਗਾ ਪੂਗਾ ਜਮੀਨ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਤਾਂ 2025-26 ਸਾਲ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ ਕਿੰਨੇ ਜੀ ਬੰਦੀਆਂ ਹੋ ਬੰਦਕੀਆਂ ਉਹ ਥਾਸੀ ਨੇ ਜੀ ਹਾਂ ਜੀ ਉਹ ਪਰਿਵਾਰਾਂ ਨਾਲ ਰਹਿੰਦੇ ਨਹੀਂ ਕੱਲੇ ਹੀ ਕੱਲੇ ਰਹਿੰਦੇ ਨੇ ਉਹਨਾਂ ਨੇ ਤਾਂ ਇੱਕ ਪਾਸੇ ਕਰਾ ਦੁਖੀ ਸਾਡੇ ਪਿੰਡ ਦੇ ਲੋਕ ਹੋ ਰਹੇ ਨੇ ਕਿ ਸਬੰਧਿਤ ਕਿੰਨੇ ਪਿੰਡਾਂ ਨੇ ਮਦਦ ਪਾਇਆ ਸੀ ਤੇ 10 12 ਪਿੰਡਾਂ ਦਾ ਪਰ ਜਿਹਨਾਂ ਪੜੀ ਆ ਗਿਆ ਦਰਗਾਹਪੁਰ ਆ ਗਿਆ ਫਰੀਦਪੁਰ ਆ ਕੋਂਡਰਾ ਜੋ ਪਿੰਡ ਕਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਬਕੂਰ ਹੋਈ ਸੀ ਤੇ ਜਿਨ੍ਹਾਂ ਦੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਕਹਿਲ ਦੇ ਵਿੱਚ ਉਹਨੇ ਕਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿਰੇ ਦੀ ਜਿਹੜੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇਥੋਂ ਛੱਡਿਆ ਜਾਵੇ ਤੋਂ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸਬੰਧ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇ ਕਿ ਉਹ ਅੱਜ ਜਿਹੜੇ 5 ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਆ ਠੀਕ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਕੋਲ ਹੈਗਾ ਇਹ ਤੁਹ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਆਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗਾ ਵੀ ਕੀ ਡੂੰਗ ਨੇ ਕੀ ਡਾਟ ਨੇ ਆਪਾਂ ਉਹਨਾਂ ਤੋਂ ਬੈਠ ਕੇ ਉਹਦਾ ਹੱਲ ਕਰਵਾ ਦਾਂਗੇ ਜਿਹੜੀ ਜਿਹੜੀ ਟੈਂਸ਼ਨ ਕਰਵਾਈ ਸੀ ਵੀ ਉਹਨਾਂ ਨੂੰ ਪਰਵਾਸੀ ਜਿਹੜੇ ਰੱਖੇ ਨੇ ਉਹਦੇ ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਕੀਤੀ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਤੇ ਓਨਰ ਨੇ ਉਹਨਾਂ ਨੂੰ ਵੀ ਸਖਤ ਅਦੇਟ ਕੀਤੀ ਆ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾ ਉਹਦੀ ਥਾਣੇ ਦੇ ਵਿੱਚ ਕਰਵਾਓ ਤੇ ਇਹਨਾਂ ਕੋ ਬਿਨਾ ਦਾ ਕੋਈ ਵੀ ਇਹ ਅਲਾਓ ਨਹੀਂ ਕੀਤਾ ਜਾਊਗਾ ਉਹ ਫਟੜਾ ਸੀ ਕਹਿ ਰਹੇ ਨੇ ਵੀ ਮਾਹੌਲ ਖਰਾਬ ਕਰ ਰਹੇ ਨੇ ਜਿਹੜੇ ਪ੍ਰਵਾਸੀਪੁਰ ਨੇ ਸ਼ੋਰ ਵਗੈਰਾ ਦਾ ਉਧਰਵਾਜੀ ਕਰਦੇ ਨੇ ਨਹੀਂ ਇਹ ਦੇਖੋ ਇਹ ਸਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਬੰਨੋ ਕੋਈ ਵੀ ਰਿਟਰਨ ਦੇ ਵਿੱਚ ਆਈ ਜੀ ਕੰਪਲੀਟ ਜਿਹੜੀ ਨਹੀਂ ਬਖੋਦੋ ਜੀ। ਸੋ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਥੀ ਗਈ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਉਹ ਜਿਹੜੀ ਰਿਟਰਨ ਕੰਪਲੀਟ ਆ ਸਾਡੇ ਸਾਨੂੰ ਦੇਣਾ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰਚੇ ਕਿਹਨਾਂ ਨੂੰ ਦਰਜ ਕੀਤੇ ਗਏ ਸੀਗੇ? ਪਰਚੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ? ਨਹੀਂ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ। ਸਿਰਫ ਜਿਹੜੇ ਜਿਨ੍ਹਾਂ ਦੇ ਅਗੇਸਟ ਕੰਪਲੀਟ ਆਈ ਥੀਗੀ ਤੇ ਉਹਨਾਂ ਦੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੇ ਤੇ ਬਸ ਪਤੰਡਾ ਦੇ ਲੋ ਇਹ ਕੀਤਾ ਗਿਆ ਸੀ ਅਲੱਗ-ਅਲੱਗ ਪਤੰਡਾ ਦੇ ਪਤਾ ਸਾਡੇ ਕੋਲ ਜਿਹੜੀ ਕੰਪਲੀਟ ਸਿਰਫ ਗੈਲ ਪਿੰਡ ਤੋਂ ਆਈ ਸੀ ਤੇ ਇਸ ਤੋਂ ਬਿਨਾ ਹੋਰ ਕਿਸੇ ਪਿੰਡ ਦੀ ਭਾਸ਼ਾ ਤੋਂ ਖਾਣੇ ਦੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਚੈਲ ਪਿੰਡ ਤੋਂ ਬਿਨਾ ਕੋਈ ਕੰਪਲੀਟ ਨਹੀਂ